ਫਿਲੌਰ ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਤੇ ਹਜ਼ਾਰਾਂ ਰੁਪਇਆਂ ਦਾ ਨੁਕਸਾਨ। ਤੇ ਫਿਲੌਰ ਮਹੱਲਾ ਰਾਜਪੂਤਾ ਦੇ ਵਾਰਡ ਨੰਬਰ 13 ਦੇ ਵਿੱਚ ਸਥਿਤ ਕਾਲੀ ਮਾਤਾ ਮੰਦਿਰ ਦੇ ਨੇੜੇ ਫੌਜੀ ਦੀ ਹੱਟੀ, ਜੋ ਕਿ ਬੀੜੀਆਂ ਅਤੇ ਸਿਗਰਟਾਂ ਦੀ ਹੋਲਸੇਲ ਦੀ ਦੁਕਾਨ ਹੈ, ਤੇ ਕੱਲ ਦੇਰ ਰਾਤ ਚੋਰੀ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ ਤੇ ਅਣਪਛਾਤੇ ਚੋਰਾਂ ਦੇ ਵੱਲੋਂ ਦੁਕਾਨ ਦੇ ਸ਼ਟਰ ਦੇ ਤਾਲੇ ਤੋੜ ਕੇ ਅੰਦਰ ਦਾਖਲ ਹੋ ਕੇ ਸਮਾਨ ਚੋਰੀ ਕਰ ਲਿਆ ਗਿਆ ਤੇ ਇਸ ਚੋਰੀ ਕਰਕੇ ਦੁਕਾਨ ਮਾਲਕ ਨੂੰ ਹਜ਼ਾਰਾਂ ਰੁਪਇਆਂ ਦਾ ਨੁਕਸਾਨ ਹੋਣ ਦੀ ਗੱਲ ਹੈ ਸਾਹਮਣੇ ਆ ਰਹੀ ਹੈ। ਤੇ ਪੱਤਰਕਾਰ ਨੂੰ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕ ਨੇ ਦੱਸਿਆ ਕਿ ਮੈਨੂੰ ਆਸ-ਪਾਸ ਦੁਕਾਨਾਂ ਵਾਲਿਆਂ ਨੇ ਦੱਸਿਆ ਕਿ ਤੁਹਾਡੀ ਦੁਕਾਨ ਦੇ ਸ਼ਟਰ ਦੇ ਤਾਲੇ ਟੁੱਟੇ ਹੋਏ ਹਨ, ਤੇ ਜਿਸ ਤੋਂ ਬਾਅਦ ਅਸੀਂ ਜਦੋਂ ਮੌਕੇ ਤੇ ਆ ਕੇ ਦੇਖਿਆ ਤਾਂ ਸ਼ਟਰ ਦੇ ਤਾਲੇ ਤੋੜ ਕੇ ਨਾਲੀ ਦੇ ਵਿੱਚ ਸਿੱਟੇ ਹੋਏ ਸੀ ਤੇ ਰੈਕਾਂ ਦੇ ਵਿੱਚ ਵੀ ਸਮਾਨ ਵੀ ਨਹੀਂ ਸੀ ਅਤੇ ਥੈਲੇ ਵੀ ਗਾਇਬ ਸੀ, ਜਿਨ੍ਹਾਂ ਦੇ ਵਿੱਚ ਬੀੜੀਆਂ, ਸਿਗਰਟਾਂ ਅਤੇ ਹੋਰ ਸਮਾਨ ਸੀ ਅਤੇ ਸਾਡੇ ਕੁਝ ਜ਼ਰੂਰੀ ਦਸਤਾਵੇਜ਼ ਵੀ ਸਨ ਤੇ ਉਹ ਵੀ ਚੋਰੀ ਕਰਕੇ ਨਾਲ ਲੈ ਗਏ। ਤੇ ਜਿਸ ਤੋਂ ਬਾਅਦ ਸਥਾਨਿਕ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ ਅਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਪੁਲਿਸ ਪ੍ਰਸ਼ਾਸਨ ਨੇ ਯਕੀਨ ਦਿਵਾਇਆ ਹੈ ਕਿ ਇਹਨਾਂ ਚੋਰਾਂ ਨੂੰ ਜਲਦੀ ਤੋਂ ਜਲਦੀ ਕਾਬੂ ਕਰਕੇ ਸਲਾਖਾਂ ਦੇ ਪਿੱਛੇ ਕੀਤਾ ਜਾਵੇਗਾ। ਤੇ ਪੱਤਰਕਾਰ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅੰਜਨਾ ਰਾਣੀ।
ਅੱਛਾ ਜੀ, ਇੱਥੇ ਜਿਹੜੀ ਚੋਰੀ ਹੋਈ ਹੈ ਤੁਹਾਡੀ ਦੁਕਾਨ ਦੇ ਵਿੱਚ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ?
ਸਰ, ਰਾਤੀ ਚੋਰੀ ਹੋਈ ਆ, ਸਾਨੂੰ ਇੱਧਰੋਂ ਕਾਲ ਗਈ ਸੀ ਗੁਆਂਢੀਆਂ ਦੀ ਤੇ ਅਸੀਂ ਉਸੇ ਟਾਈਮ ਹੀ ਆ ਗਏ ਹਾਂ। ਸਾਡੇ ਆਉਣ ਤੋਂ
ਔਰ ਸਮਾਨ ਸਾਰਾ ਇਕੱਠਾ ਕੁੱਠਾ ਕਰਕੇ ਲੈ ਗਏ ਸੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਤਾਂ ਭਾਜੀ ਹੁਣ ਕੁਛ ਕਹਿ ਨਹੀਂ ਸਕਦੇ, ਘੱਟੋ ਘੱਟ 50-60 ਹਜ਼ਾਰ ਦਾ ਤਾਂ ਹੈ ਹੀ ਆ, ਹੁਣ ਵੱਧ ਵੀ ਹੋ ਸਕਦਾ, ਕੋਈ ਪਤਾ ਨਹੀਂ। ਮਤਲਬ ਡਾਕੂਮੈਂਟਸ ਸੀਗੇ ਸਾਡੇ ਸਾਰੇ, ਉਹ ਵੀ ਲੈ ਗਏ, ਸਾਰੇ ਲੈ ਗਏ।
ਤੇ ਕਿੰਨੇ ਬੰਦੇ ਸੀਗੇ ਜਿਹੜੇ ਚੋਰੀ ਕਰਕੇ ਲੈ ਗਏ?
ਇਹ ਤਿੰਨ ਬੰਦੇ ਸੀਗੇ ਜੀ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ?
ਰਾਤ 2 ਵਜੇ ਤੋਂ ਲੈ ਕੇ 1:45 ਵਜੇ ਤੱਕ। ਹਾਂਜੀ।
ਤੇ ਤੁਹਾਨੂੰ ਕਿਸੇ ਤੇ ਸ਼ੱਕ ਹੈਗੀ ਹੈ ਜੀ?
ਸ਼ੱਕ ਭਾਜੀ ਹੁਣ ਏਦਾਂ ਕਿਸੇ ਨੂੰ ਆਪਾਂ ਕਹਿ ਨਹੀਂ ਸਕਦੇ।
ਅੱਛਾ ਜੀ।
ਹਾਂਜੀ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਚੋਰਾਂ ਨੂੰ ਫੜਿਆ ਜਾਵੇ, ਹੈ ਨਾ, ਤੇ ਸਾਡਾ ਸਮਾਨ ਜਾਂ ਸਾਡੇ ਡਾਕੂਮੈਂਟਸ ਆ ਉਹ ਮਿਲ ਜਾਣ।
ਕਿਹੜੇ ਮੇਨ ਡਾਕੂਮੈਂਟ ਕਿਹੜੇ ਸੀਗੇ ਜਿਹੜੇ ਤੁਹਾਡੇ ਚੋਰੀ ਕਰਕੇ ਲੈ ਕੇ ਗਏ?
ਉਹਦੇ ਵਿੱਚ ਭਾਜੀ ਸਾਡੇ ਆਧਾਰ ਕਾਰਡ ਸੀ, ਪੈਨ ਕਾਰਡ ਸੀ, ਸਾਡੀ ਗੱਡੀ ਦੇ ਲਾਇਸੈਂਸ, ਹੋਰ ਵੀ ਕਾਗਜ਼ ਪੱਤਰ, ਪੈਨ ਕਾਰਡ, ਸਾਰਾ ਕੁਝ ਸੀਗਾ, ਵੋਟਰ ਕਾਰਡ ਵੀ ਸੀ। ਹੋਰ ਮਤਲਬ ਪੂਰਾ ਬਾਕਸ ਸੀਗਾ, ਇੱਦਾਂ ਬਾਕਸ ਹੀ ਲੈ ਗਏ।
ਤੇ ਜਦੋਂ ਚੋਰੀ ਹੋਈ ਹੈ, ਤੁਹਾਨੂੰ ਕਿਸੇ ਨੇ ਫੋਨ ਕਰਕੇ ਦੱਸਿਆ?
ਹਾਂਜੀ, ਸਾਨੂੰ ਆ ਸਾਡੇ ਗੁਆਂਢੀਆਂ ਨੇ ਫੋਨ ਕੀਤਾ ਸੀ, ਅਸੀਂ ਉਸੇ ਟਾਈਮ ਹੀ ਫੋਨ ਕਰਦੇ ਨਾਲ ਹੀ ਆ ਗਏ ਹਾਂ।
ਇਹ ਸਿਗਰਟਾਂ ਵਗੈਰਾ ਲੈ ਗਏ ਇੱਥੋਂ ਤਾਲੇ ਤੋੜ ਕੇ ਸੱਬਲ।
ਕਿੰਨਾ ਕੁ ਭਾਈ ਨੁਕਸਾਨ?
ਇਹ 50-60 ਹਜ਼ਾਰ ਦਾ ਨੁਕਸਾਨ ਹੋ ਗਿਆ।
ਉਸ ਤੋਂ ਇਲਾਵਾ ਵੀ ਕੁਛ?
ਉਸ ਤੋਂ ਇਲਾਵਾ ਗੱਡੀ ਦੇ ਕਾਗਜ਼ਾਤ ਵਗੈਰਾ ਸੀਗੇ, ਉਹ ਸਾਰੇ ਲੈ ਗਏ ਉਹ ਨਾਲ ਹੀ।
ਕੋਈ ਨਗਦੀ ਵਗੈਰਾ?
ਨਗਦੀ ਵਗੈਰਾ 4200 ਰੁਪਈਆ ਸੀਗਾ।
ਤੇ ਤੁਸੀਂ ਇਹਦੀ ਸੂਚਨਾ ਦਿੱਤੀ ਪੁਲਿਸ ਤੇ?
ਸੂਚਨਾ ਮੈਂ ਦੇ ਦਿੱਤੀ ਰਾਤ ਨੂੰ 2:45 ਵਜੇ।
ਕਿਸੇ ਤੇ ਸ਼ੱਕ?
ਸ਼ੱਕ ਕਿਸੇ ਦੇ ਨਹੀਂ ਹੈ ਸਰ।
ਕੋਈ ਸੀਸੀਟੀਵੀ ਕੈਮਰੇ ਤੁਹਾਡੀ ਦੁਕਾਨ ਤੇ ਲੱਗੇ ਹੋ?
ਕੈਮਰੇ ਲੱਗੇ ਸਰ।
ਉਹ 'ਚ ਆਇਆ ਕੋਈ?
ਹਾਂਜੀ, ਉਹ ਮੂੰਹ ਬੰਨੇ ਹੋਏ ਬੰਦਿਆਂ ਨੇ ਤੇ ਟੋਪੀ ਪਾਈ ਹੋਈ ਹੈ।
ਕਿੰਨੇ ਕੁ ਜਣੇ ਆ?
ਤਿੰਨ ਜਣੇ ਆ ਸਰ।
ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਤੋਂ ਇਹ ਕਰਦੇ ਆ ਵੀ ਜੋ ਸਾਡਾ ਲੋਸ ਹੋਇਆ ਹੈ, ਉਹਨੂੰ ਪੂਰਾ ਕੀਤਾ ਜਾਵੇ।
ਭਾਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇੱਥੇ ਜਿਹੜੇ ਤੁਹਾਡੇ ਨਾਲ?
ਮੈਂ ਇਹੀ ਕਹਿਣਾ ਚਾਹੁੰਦਾ, ਸਾਡੇ ਗੁਆਂਢ ਇੱਕ ਅਸ਼ਵਨੀ ਫੌਜੀ ਆ, ਜਿਹਦੀ ਸਿਗਰਟਾਂ ਬੀੜੀਆਂ ਦੀ ਹੋਲਸੇਲ ਦੀ ਦੁਕਾਨ ਆ। ਤੇ ਉਹ ਰਾਤੀ ਅਚਾਨਕ 2, 2:15 ਦੇ ਵਿੱਚ ਵਿੱਚ ਅਗਿਆਤ ਵਿਅਕਤੀ ਆਏ ਆ, ਚੌਂਕੀਦਾਰ ਹੈ ਨਹੀਂ ਸੀਗਾ ਤੇ ਉਹ ਬੰਦੇ 10-15 ਮਿੰਟ ਦੇ ਵਿੱਚ ਕੰਮ ਕਰਕੇ ਚਲੇ ਗਏ ਆਪਣਾ। ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਾਂਗੇ, ਥੋੜਾ ਇੱਧਰ ਨੂੰ ਵੀ ਧਿਆਨ ਦੇਣ ਕਿ ਕੋਈ ਗਰੀਬ ਬੰਦਾ ਰੋਟੀ ਖਾਂਦਾ ਆ ਤੇ ਉਹਨਾਂ ਨੂੰ ਖਾਣ ਦਿਓ। ਪੁਲਿਸ ਵੀ ਸਾਡੇ ਉੱਤੇ ਅਪੀਲ ਆਈ ਤੇ ਉਹਨਾਂ ਦਾ ਧਿਆਨ ਕਰਕੇ ਪੁਲਿਸ ਇਹਨਾਂ ਤੇ ਨਕੇਲ ਪਾਈ ਜਾਵੇ। ਧੰਨਵਾਦ।
ਤੇ ਭਾਜੀ, ਪਤਾ ਲੱਗਿਆ ਕਿ ਚੌਕੀਦਾਰ ਵੀ ਇੱਕ ਹੁੰਦਾ, ਰਾਤ ਨੂੰ ਚੌਕੀਦਾਰ ਹੈ ਨਹੀਂ ਸੀ ਭਾਜੀ?
ਚੌਂਕੀਦਾਰ ਤਾਂ 1:30 ਵਜੇ ਸੁੱਤਾ ਹੋਇਆ ਸੀਗਾ, ਉਹਨੂੰ ਉਠਾ ਕੇ ਲੈ ਕੇ ਆਏ ਆ। ਚੌਂਕੀਦਾਰ ਇਕੱਲਾ ਵੀ ਕੀ ਕਰੂਗਾ? ਬਸ ਉਹਦਾ ਹੁਣ ਵੇਖੋ ਕੀ ਕਰਦੇ ਆ, ਵੀ ਬਹੁਤ ਧੱਕਾ ਲੱਗਾ ਮੁੰਡੇ ਨੂੰ। ਧੰਨਵਾਦ।
ਸਰ, ਇੱਕ ਫਿਲੌਰ ਬਾਜ਼ਾਰ ਦੇ ਵਿੱਚ ਇੱਕ ਸਿਗਰਟਾਂ ਬੀੜੀਆਂ ਦੀ ਦੁਕਾਨ ਆ ਥੋਕ ਦੀ, ਉਸ ਦੁਕਾਨ ਦੇ ਉੱਤੇ ਚੋਰੀ ਹੋਈ ਆ, ਕੀ ਮਾਮਲਾ ਸਰ?
ਇਹ ਸਾਨੂੰ ਰਾਤੀ 2:30 ਵਜੇ ਇਨਫੋਰਮੇਸ਼ਨ ਆਈ ਸੀਗੀ ਕਿ ਬਈ ਇੱਕ ਦੁਕਾਨ ਹੈ, ਉੱਥੋਂ ਨਾ ਸਿਗਰਟਾਂ ਬੀੜੀਆਂ ਦੀ, ਮਤਲਬ ਜੋ ਦੁਕਾਨ ਹੈ ਉਹਦੇ ਵਿੱਚੋਂ ਚੋਰੀ ਹੋਈ ਹੈ। ਇੱਕ ਤੇ ਸਿਗਰਟਾਂ ਬੀੜੀਆਂ ਸਮਾਨ ਚੋਰੀ ਹੋਇਆ, ਇੱਕ ਉਹਦੇ ਡਾਕੂਮੈਂਟਸ ਵੀ ਕੁਝ ਗੱਲੇ ਦੇ ਵਿੱਚੋਂ ਚੋਰੀ ਹੋਏ ਹੈ, ਜੋ ਸਵੇਰੇ ਆ ਕੇ ਬੰਦੇ ਨੇ ਦੱਸਿਆ। ਤੇ ਉਹਦੀ ਹੁਣ ਅਸੀਂ ਫੁਟੇਜ ਕਢਾ ਲਈ ਹੈ, ਜੋ ਪ੍ਰਾਈਮਾ ਫੇਸੀਆ ਫੁਟੇਜ ਵਿੱਚ ਦਿਖ ਰਿਹਾ ਤਿੰਨ ਬੰਦੇ ਆਏ ਆ ਤੇ ਇੱਕ ਉਹਦੇ 'ਚ ਕੋਈ ਸਕੂਟੀ ਵੀ ਦਿਖ ਰਹੀ ਹੈ, ਪਰ ਉਹ ਜ਼ਿਆਦਾ ਡਾਰਕ ਹੋਣ ਕਰਕੇ ਨੰਬਰ ਤੇ ਨਹੀਂ ਟਰੇਸ ਹੋ ਪਾ ਰਿਹਾ, ਪਰ ਉਹ ਅੱਗੇ ਜਿੱਥੋਂ ਦੀ ਕੈਮਰੇ ਸ਼ੁਰੂ ਹੋਏ ਹੋਣ, ਉਸ ਤੋਂ ਅੱਗੇ ਫਰਦਰ ਕੈਮਰੇ 'ਚ ਪਤਾ ਲੱਗ ਜਾਏਗਾ। ਕੋਸ਼ਿਸ਼ ਕਰਾਂਗੇ ਪੂਰੀ ਕਿ ਵੀ ਹਾਂ, ਇਹਨੂੰ ਜਲਦੀ ਤੋਂ ਜਲਦੀ ਟਰੇਸ ਕੀਤਾ ਜਾਏ। ਹੋਈ ਹੈ ਚੋਰੀ, ਸਵੇਰੇ 2:30 ਵਜੇ ਦੀ ਗੱਲ ਹੈ।